Bro, from where you are?
Australia.
Australia. When you come here?
For tourists.
What happened here?
Got attacked, robbed.
Tell briefly.
I had a group of people, they took my bags and they smashed my head with a rock.
Explain everything. What happened to you?
I was standing on the side of the road and two people came and talked to me. They asked to borrow my power bank. And then they borrowed my power bank, and after a few more minutes, more people started to show up, more and more, until there were maybe about 10 people. And then when I tried to leave, they pulled my bags, they took my bags, they snatched my bags away from me. And when I tried to resist, they started pushing me down, beating me, hitting me with the rocks from the train tracks until I was bleeding on the floor. And then I went to find help.
How many people there were?
About 10 people.
10 people.
10 people.
Can you verify them?
I can verify some of them.
Some of them.
Some of them.
Sir, ਕੀ ਪੂਰਾ ਮਾਮਲਾ ਹੋਇਆ ਸੀਗਾ ਇਹ, ਜਿੱਦਾਂ ਐਨਆਰਆਈ ਆਸਟ੍ਰੇਲੀਆ ਤੋਂ ਦੱਸ ਰਹੇ ਨੇ?
ਸਰ, ਮੈਂ ਚੌਕੀ ਇੰਚਾਰਜ ਜੀਆਰਪੀ ਰੋਪੜ ਲੱਗਿਆ ਹੋਇਆ। ਸਵੇਰੇ ਸਾਨੂੰ ਕੋਈ 6 ਕੁ ਵਜੇ ਸਾਡੇ ਐਸਐਚਓ ਸਾਹਿਬ ਦਾ ਫੋਨ ਆਇਆ ਵੀ ਕੋਈ ਬੰਦੇ ਨਾਲ ਲੁੱਟ ਖੋਹ ਹੋ ਗਈ, ਕੋਈ ਵਿਦੇਸ਼ੀ ਪਰਸਨ ਹੈ ਅਨੰਦਪੁਰ ਸਾਹਿਬ ਵਿੱਚ। ਅਨੰਦਪੁਰ ਸਾਹਿਬ ਵਾਲੇ ਇੰਚਾਰਜ ਨੂੰ ਕਿਤੇ ਭਾਰਤ ਸਰਕਾਰ ਦੇ ਸਾਹਿਬ ਬਾਹਰ ਨੇ, ਤੁਸੀਂ ਜਾ ਕੇ ਮਾਮਲਾ ਦੇਖੋ। ਇਸ ਤੇ ਮੈਂ ਆਪਣੇ ਮੁਲਾਜ਼ਮਾਂ ਨੂੰ ਲੈ ਕੇ ਇੱਥੇ ਮੌਕੇ ਤੇ ਉੱਥੇ ਅਨੰਦਪੁਰ ਸਾਹਿਬ ਪੁੱਜਿਆ। ਅਨੰਦਪੁਰ ਸਾਹਿਬ ਤੋਂ ਮੁਲਾਜ਼ਮ ਕੁਲਦੀਪ ਸਿੰਘ ਤੇ ਆਪਣਾ ਸੁਰਿੰਦਰ ਜੀ ਨੂੰ ਨਾਲ ਲੈ ਕੇ ਇੱਥੇ ਸਿਵਲ ਹਸਪਤਾਲ ਪੁੱਜੇ, ਜਿੱਥੇ ਡਾਕਟਰ ਸਾਹਿਬ ਨੇ ਰਾਤ ਇਸ ਪਰਸਨ ਨੂੰ ਅਨਫਿਟ ਲਿਖਿਆ ਸੀਗਾ ਤੇ ਜੋ ਸਵੇਰੇ ਅਸੀਂ ਡਾਕਟਰ ਸਾਹਿਬ ਨੂੰ ਦੁਬਾਰੇ ਦਰਖਾਸਤ ਦਿੱਤੀ ਤੇ ਸਵੇਰੇ 9 ਵਜੇ 8:45 ਡਾਕਟਰ ਸਾਹਿਬ ਨੇ ਇਹਨਾਂ ਨੂੰ ਫਿਟ ਦਿੱਤਾ ਤੇ ਇਹਨਾਂ ਨੂੰ ਫਿਟ ਲਿਖ ਕੇ ਤੇ ਇਹਨਾਂ ਦੀ ਐਮਐਲਆਰ ਰਿਪੋਰਟ ਸਾਨੂੰ ਦਿੱਤੀ ਹੈ, ਜਿੱਥੋਂ ਇਹਨਾਂ ਦੇ ਦੋ ਸਿੰਪਲ ਇੰਜਰੀਜ਼ ਲੱਗੀ ਆ। ਬਟ ਜਿਹੜੀ ਇਹਨਾਂ ਨਾਲ ਘਟਨਾ ਵਾਪਰੀ ਆ, ਉਹ 8 ਤੋਂ 10, ਕੋਈ 10 ਬੰਦੇ ਦੱਸ ਰਹੇ ਨੇ ਸਾਡੇ ਇਹਨਾਂ ਉੱਥੇ ਰੇਲਵੇ ਲਾਈਨਾਂ ਤੇ ਜਿਹੜੀ ਇਹਨਾਂ ਨਾਲ ਕੁੱਟਮਾਰ ਕਰਕੇ ਤੇ ਖੋਹ ਕਰਕੇ ਦੌੜ ਗਏ ਨੇ। ਤੇ ਅਸੀਂ ਇਹਦੇ ਵਿੱਚ ਪਰਚਾ ਧਾਰਾਵਾਂ 310 ਤੇ 115, 190, 126 ਬੀਐਨਐਸ ਦੇ ਤਹਿਤ ਜਿਹੜਾ 1923 ਦੇ ਤਹਿਤ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ। ਤੇ ਹੁਣ ਅਸੀਂ ਇਹਨੂੰ ਇਹਨਾਂ ਦੇ ਇੱਥੇ ਦੀ ਹਸਪਤਾਲ ਦੀ ਕਾਰਵਾਈ ਖਤਮ ਕਰਨ ਤੋਂ ਬਾਅਦ ਅਸੀਂ ਮੌਕਾ ਤੇ ਜਾ ਰਹੇ ਹਾਂ ਤੇ ਉੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ ਹੈ ਤੇ ਉਹਨਾਂ ਨੂੰ ਫੋਰੈਂਸਿਕ ਟੀਮ ਨੂੰ ਹਮਰਾਹ ਲੈ ਕੇ ਜਿਹੜੀ ਉੱਥੇ ਮੌਕੇ ਦੀ ਕਾਰਵਾਈ ਕਰਾਂਗੇ। ਉਹ ਤੋਂ ਬਾਅਦ ਦੋਸ਼ੀਆਂ ਦੀ ਤਲਾਸ਼ ਕੀਤੀ ਜਾਊਗੀ। ਜੋ ਵੀ ਸਾਨੂੰ ਸਾਡੇ ਅਸੀਂ ਉਹ ਕਰਾਂਗੇ ਤੇ ਅਸੀਂ ਇਹ ਵੱਧ ਤੋਂ ਵੱਧ ਇਹਨਾਂ ਦਾ ਵੱਧ ਤੋਂ ਵੱਧ ਸਪੋਰਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਸਮਾਨ ਜਲਦੀ ਤੋਂ ਜਲਦੀ ਅਸੀਂ ਉਹਨਾਂ ਦੋਸ਼ੀਆਂ ਨੂੰ ਰਾਉਂਡ ਅਪ ਕਰਕੇ ਤੇ ਇਹਨਾਂ ਨੂੰ ਦਵਾਇਆ ਜਾਵੇ।
ਸਰ, ਇਹਨਾਂ ਦੀ ਸ਼ਨਾਖਤ ਦੇ ਮੁਤਾਬਕ ਤੁਸੀਂ ਵੈਰੀਫਾਈ ਕੀਤਾ ਕਿਹੋ ਜਿਹੇ ਬੰਦੇ ਸੀਗੇ ਜਿਹਨਾਂ ਨੇ ਹਮਲਾ ਕੀਤਾ?
ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਉਹ ਪ੍ਰਵਾਸੀ ਬੰਦੇ ਸੀਗੇ, ਜਿਹੜੇ ਆਪਣਾ ਚੱਕਰਵਰਤੀ ਜਿਹੇ ਟਾਈਪ ਦੇ ਹੁੰਦੇ ਨੇ। ਅਸੀਂ ਉਹਨਾਂ ਦੀ ਤਲਾਸ਼ ਕਰਾਂਗੇ ਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਵੀ ਇਹਦਾ ਸਮਾਨ ਲੱਭ ਕੇ ਦਿੱਤਾ ਜਾ ਸਕੇ।
ਧੰਨਵਾਦ।